YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਯਾਦਵਿੰਦਰ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ। ਅਸੀਂ ਅੱਜ ਇਹ ਚੈਨਲ ਨਵਾਂ ਨਵਾਂ ਬਣਾਇਆ ਹੈ ਤੇ ਸੋਚਿਆ ਸਭ ਤੋਂ ਪਹਿਲਾਂ ਕਿਉਂ ਨਾ ਆਪਣੀ ਹੀ ਵੀਡੀਓ ਇਸ ਦੇ ਵਿੱਚ ਸ਼ੂਟ ਕੀਤੀ ਜਾਵੇ, ਜੋ ਕਿ ਵਾਤਾਵਰਨ ਨਾਲ ਸੰਬੰਧ ਰੱਖਦੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਖੇਤ ਵਿੱਚ, ਕਣਕ ਬੀਜਦੇ ਹਾਂ ਸੁਪਰ ਸੀਡਰ ਨਾਲ। ਅਸੀਂ ਇਹ ਚੈਨਲ ਨਵਾਂ ਸ਼ੁਰੂ ਕੀਤਾ ਤੇ ਅੱਜ ਆਪਦੀ ਬਿਜਾਈ ਕਰਨ ਲੱਗੇ ਹਾਂ ਤੇ ਸੋਚਿਆ ਕਿ ਕਿਉਂ ਨਾ ਪਹਿਲਾ ਵੀਡੀਓ ਆਪਣੇ ਤੇ ਹੀ ਸ਼ੂਟ ਕੀਤਾ ਜਾਵੇ, ਜੋ ਕਿ ਵਾਤਾਵਰਨ ਨਾਲ ਸੰਬੰਧਿਤ ਹੈ। ਮੈਂ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਕਦੇ ਵੀ ਪਰਾਲੀ ਨੂੰ, ਝੋਨੇ ਦੀ ਨੂੰ ਤੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ। ਦੋ ਹਜ਼ਾਰ ਸੱਤ 'ਚ ਮੈਂ ਕਿਰਾਏ ਤੇ ਬਿਜਾਇਆ ਸੀ, ਰੋਟਾਵੇਟਰ ਨਾਲ ਕਣਕ ਬਿਜਾਈ ਸੀ ਤੇ ਮੈਨੂੰ ਬਿਜਾਈ ਵਧੀਆ ਲੱਗੀ। ਮੈਂ ਉਸ ਤੋਂ ਅਗਲੇ ਸਾਲ ਸਾਰਾ ਕੁਛ ਆਪਦਾ ਲੈ ਲਿਆ, ਰੈਟਰ, ਰੋਟਾਵੇਟਰ। ਲਗਾਤਾਰ ਬਿਜਾਈ ਕਰ ਰਿਹਾ ਮੈਂ ਉਦੋਂ ਦੀ। ਤੇ ਥੋੜ੍ਹਾ ਜਿਹਾ ਨੁਕਸਾਨ ਹੁੰਦਾ ਸੀਗਾ ਬਈ ਇਹ ਝਾੜ ਤਾਂ ਘੱਟ ਦਿੰਦਾ ਸੀ, ਕਿਉਂਕਿ ਪਰਾਲੀ ਦੀ ਸਮੱਸਿਆ ਵੱਡੀ ਸੀ। ਪਰਾਲੀ ਜ਼ਿਆਦਾ ਹੋਣ ਕਰਕੇ ਜਿਹੜੇ ਬੀਜ ਹੁੰਦਾ ਸੀ ਉਹ ਗਿੱਲ 'ਚ ਨਹੀਂ ਸੀ ਜਾਂਦਾ। ਉਹਦੀ ਪੁੰਗਰ ਸ਼ਕਤੀ ਘੱਟ ਹੋਣ ਕਰਕੇ ਉਹਦਾ ਬੂਟਾ ਨਹੀਂ ਸੀ ਨਿਕਲਦਾ ਤੇ ਸਾਡਾ ਨੁਕਸਾਨ ਹੁੰਦਾ ਸੀਗਾ, ਝਾੜ ਘਟਦਾ ਸੀ ਉਹਦਾ। ਮੈਂ ਲੋਕਾਂ ਨੂੰ ਵੀ ਬਹੁਤ ਕਹਿੰਦਾ ਰਿਹਾ ਵੀ ਕਣਕ ਨੂੰ ਵੀ ਅੱਗ ਨਾ ਲਾਓ, ਅੱਗ ਨਾ ਲਾਓ, ਅੱਗ ਨਾ ਲਾਓ, ਬਈ ਇਸ ਨਾਲ ਬਿਮਾਰੀਆਂ ਫੈਲਦੀਆਂ ਨੇ, ਧੂੰਆਂ ਹੁੰਦਾ। ਲੋਕ ਆਪਾਂ ਨੂੰ ਬਦਨਾਮ ਕਰਦੇ ਆ ਵੀ ਕਿਸਾਨ ਧੂੰਆਂ ਫੈਲਾਉਂਦਾ, ਬਿਮਾਰੀਆਂ ਫੈਲਾਉਂਦਾ। ਆਪਾਂ ਨੂੰ ਜ਼ਿੰਮੇਦਾਰ ਦੱਸਦੇ ਆ ਵੀ ਆਪਾਂ ਇਹ ਜ਼ਿੰਮੇਦਾਰੀ ਤੋਂ ਲਾਂਭੇ ਹੋਈਏ, ਇਸ ਲਾਂਭੇ ਤੋਂ ਲਾਂਭੇ ਹੋਈਏ। ਤੇ ਲੋਕ ਚਾਹੁੰਦੇ ਤਾਂ ਸੀਗੇ ਬਈ ਅੱਗ ਨਾ ਲਾਈ ਜਾਵੇ, ਵੀ ਇਹ ਵਧੀਆ ਚੀਜ਼ ਨਹੀਂ ਹੈਗੀ, ਕਿਉਂਕਿ ਧੂੰਏ ਨਾਲ ਦੇਖੋ ਤੁਸੀਂ ਐਕਸੀਡੈਂਟ ਕਿੰਨੇ ਹੁੰਦੇ ਨੇ, ਸੱਟਾਂ ਵੱਜਦੀਆਂ ਲੋਕਾਂ ਦੇ, ਕੀਮਤੀ ਜਾਨਾਂ ਜਾਂਦੀਆਂ ਨੇ। ਔਰ ਉਸ ਤੋਂ ਜ਼ਿਆਦਾ ਧੂੰਆਂ ਵਾਤਾਵਰਨ 'ਚ ਜਦੋਂ ਫੈਲਦਾ, ਦੇਖੋ ਦਿਨੇ ਹੀ ਹਨੇਰਾ ਹੋਇਆ ਰਹਿੰਦਾ, ਰਾਤ ਪਈ ਰਹਿੰਦੀ ਆ। ਇਹਦੇ ਨਾਲ ਜਦੋਂ ਆਪਾਂ ਸਾਹ ਲੈਂਦੇ ਹਾਂ, ਸਭ ਬਿਮਾਰੀਆਂ ਆਪਣੇ ਪਰਿਵਾਰ ਨੂੰ ਵੀ ਲੱਗਦੀਆਂ ਨੇ ਇਹਦੇ ਨਾਲ, ਆਪਣੇ ਬੱਚੇ, ਆਪਾਂ, ਪਰਿਵਾਰ, ਆਪਣਾ ਮਾਪੇ, ਸਾਹ ਰਾਹੀਂ ਧੂੰਆਂ ਅੰਦਰ ਜਾਂਦਾ ਤਾਂ ਪੇਟ ਦੀਆਂ ਬਿਮਾਰੀਆਂ, ਗੁਰਦੇ, ਫੇਫੜੇ, ਜੋ ਕੁਛ ਹੁੰਦਾ। ਤੇ ਉਸ ਤੋਂ ਬਾਅਦ ਲਾ ਲਓ ਬੁਖਾਰ, ਖੰਘ, ਜ਼ੁਕਾਮ, ਸਾਰਾ ਕੁਛ ਇਹ ਧੂੰਏ ਦਾ ਕਾਰਨ ਹੀ ਹੁੰਦਾ। ਹੁਣ ਮੌਸਮ ਵੀ ਬਦਲਦਾ ਤੇ ਕਿਸਾਨ ਨੂੰ ਵੀ ਬਦਨਾਮ ਕੀਤਾ ਜਾਂਦਾ ਸੀ। ਧੂੰਆਂ ਤਾਂ ਹੋਰ ਵੀ ਪ੍ਰਦੂਸ਼ਣ ਤਾਂ ਫੈਕਟਰੀਆਂ, ਕਾਰਖਾਨੇ ਕਰਦੇ ਨੇ, ਪਰ ਗਾਜ ਕਿਸਾਨ 'ਤੇ ਸਿੱਟੀ ਜਾਂਦੀ ਸੀ। ਤੇ ਦੋਸਤੋ, ਮੈਂ ਤਾਂ ਇਸ ਉਲਾਂਭੇ ਤੋਂ ਬਾਹਰ ਰਿਹਾ, ਕਿਉਂਕਿ ਆਪਣਾ ਕੋਈ ਯੋਗਦਾਨ ਨਹੀਂ ਰਿਹਾ ਧੂੰਏ 'ਚ। ਅਠਾਰ੍ਹਵਾਂ ਸੀਜ਼ਨ ਹੈ ਇਸ ਵਾਰ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਸਾਲ ਹੋ ਗਏ ਤੇ ਅਠਾਰ੍ਹਵਾਂ ਸੀਜ਼ਨ ਆ। ਪਹਿਲਾਂ ਅਸੀਂ ਪਰਾਲੀ ਨੂੰ ਪਤਲਾ ਪਤਲਾ ਖਿਲਾਰਦੇ ਤੇ ਉੱਤੇ ਫਿਰ ਰੋਟਾਵੇਟਰ ਨਾਲ ਬੀਜਦੇ। ਹੁਣ ਪਰਾਲੀ ਨੂੰ ਖਿਲਾਰਨ ਦਾ ਤਰੀਕਾ ਵੀ ਬਹੁਤ ਵਧੀਆ ਈਜਾਦ ਕੀਤਾ ਕਿਸਾਨ ਵੀਰਾਂ ਨੇ ਆਪ ਹੀ। ਟਰੈਕਟਰ ਦੇ ਮਗਰ ਸ਼ਾਫਟ ਤਿਆਰ ਕਰਕੇ ਉਹਦੇ ਨਾਲ ਡੇਢ ਡੇਢ ਫੁੱਟ ਦੇ ਸਰੀਏ ਲਾ ਦੇ ਜਾਂਦੇ ਨੇ ਤੇ ਉਹਨੂੰ ਪਾਲਾਂ 'ਤੇ ਖਿਲਾਰਿਆ ਜਾਂਦਾ, ਫੇਰਿਆ ਜਾਂਦਾ ਤੇ ਉਹਦੇ ਨਾਲ ਇੰਨਾ ਵਧੀਆ ਖਿੱਲਰਦੀ ਆ ਪਰਾਲੀ। ਤੇ ਮਤਲਬ ਜਿਵੇਂ ਕਿਸਾਨ ਕੋਲ ਹੁਣ ਬਿਜਾਈ ਦਾ ਟਾਈਮ ਘੱਟ ਹੁੰਦਾ ਸੀਗਾ, ਪਰਾਲੀ ਨੂੰ ਉੱਤੇ ਖਿੰਡਾਉਣ ਦਾ ਟਾਈਮ ਨਹੀਂ ਸੀ ਹੁੰਦਾ, ਉਹ ਸਮੱਸਿਆ ਵੀ ਹੱਲ ਹੋ ਗਈ। ਤੇ ਮੇਨ ਸਮੱਸਿਆ ਕੀ ਸੀ? ਸਫਾਈ ਦੀ ਤੇ ਸਿਆੜ ਕੱਢਣ ਦੀ, ਜਿਵੇਂ ਡਰਿਲ ਮਸ਼ੀਨਾਂ ਕੱਢਦੀਆਂ ਸੀਗੀਆਂ। ਤੇ ਹੁਣ ਉਹ ਸਮੱਸਿਆ ਕਿਸਾਨ ਆਪਣਾ ਮਿਸਤਰੀ ਭਾਈਚਾਰੇ ਨੇ ਤੇ ਵਿਗਿਆਨੀਆਂ ਵੱਲੋਂ ਤੇ ਕਿਸਾਨ ਆਪਣਾ ਸਰਕਾਰ ਵੱਲੋਂ ਉਤਸ਼ਾਹਿਤ ਕੀਤਾ ਗਿਆ ਇਹਨਾਂ ਨੂੰ, ਤੇ ਇਹਨਾਂ ਨੇ ਆਪਣੇ ਵਾਸਤੇ ਵਧੀਆ ਔਜ਼ਾਰ ਤਿਆਰ ਕੀਤੇ ਨੇ।
ਪਿਛਲੇ ਤਿੰਨ ਸਾਲ ਹੋ ਗਏ ਮੈਂ ਹੁਣ ਸੁਪਰ ਸੀਡਰ ਨਾਲ ਬਿਜਾਈ ਕਰਦਾ, ਜਿਹਦੇ ਨਾਲ ਇਹ ਵੀ ਉਲਾਂਭਾ ਦੂਰ ਹੋ ਗਿਆ ਵੀ ਸਫਾਈ ਨਹੀਂ ਕਰਦਾ ਇਹ, ਅਤੇ ਦੂਜਾ ਇਹ ਸਿਆੜ ਨਹੀਂ ਕੱਢਦਾ। ਹੁਣ ਇਹ ਸਿਆੜ ਵੀ ਕੱਢਦਾ ਅਤੇ ਸਫਾਈ ਵੀ ਕਰਦਾ। ਮੈਂ ਤੁਹਾਨੂੰ ਦਿਖਾਊਂਗਾ ਅੱਗੇ ਚੱਲ ਕੇ ਵੀ ਅਸੀਂ ਬਿਜਾਈ ਕੀਤੀ ਆ ਅਤੇ ਕਰ ਰਹੇ ਹਾਂ, ਕਿੰਨੀ ਸਫਾਈ ਦਿਖਾਉਂਦਾ। ਅਤੇ ਹੁਣ ਇਹ ਬੀ ਵੀ ਇਹਦਾ ਉਨਾ ਹੀ ਪੈਂਦਾ, ਪਚਵੰਜਾ ਕਿੱਲੋ ਕਣਕ ਜਿੰਨੀ ਅਸੀਂ ਰੋਟਾਵੇਟਰ 'ਤੇ ਪਾਉਂਦੇ ਸੀ ਅਤੇ ਪੰਜਾਹ ਕਿੱਲੋ ਡਾਈ ਖਾਦ। ਇਹਦਾ ਉਲਾਂਭਾ ਇੱਕ ਹੋਰ ਕਿਸਾਨ ਨੂੰ ਸੀਗਾ, ਕੋਈ ਡਰ ਵੀ ਸੀਗਾ ਬਈ ਇਹਦੇ ਨਾਲ ਸੁੰਡੀ ਪੈਂਦੀ ਆ। ਸੁੰਡੀ ਪੈਂਦੀ ਜ਼ਰੂਰ ਆ, ਪਰ ਜੇ ਗਰਮੈਸ਼ ਪੈ ਜੇ ਤਾਂ ਪੈਂਦੀ ਆ। ਉਹ ਦੂਜੀਆਂ ਕਣਕਾਂ ਨੂੰ, ਅੱਗ ਲਾਈ ਹੋਈ ਕਣਕ ਨੂੰ ਵੀ ਪੈਂਦੀ ਮੈਂ ਦੇਖੀ ਆ। ਅਤੇ ਇਹ ਕਰਦਾ ਮੌਸਮ 'ਤੇ ਨਿਰਭਰ ਵੀ ਜੇ ਤਾਂ ਮੌਸਮ ਰਿਹਾ ਠੰਡਾ ਤਾਂ ਸੁੰਡੀ ਇਹਨੂੰ ਤਾਂ ਬਹੁਤ ਘੱਟ ਪੈਂਦੀ ਆ। ਚਲੋ ਉਹ ਜਿਹਾ ਬੀਜ ਵੱਧ ਪਾ ਦਿੰਦੇ ਆਪਾਂ, ਅਤੇ ਕੁਛ ਜਦੋਂ ਪਾਣੀ ਲਾਉਂਦੇ ਆ ਅਤੇ ਬਗਲੇ ਆ ਜਾਂਦੇ ਆ, ਸੁੰਡੀ ਸਾਰੀ ਖਾ ਜਾਂਦੇ ਆ। ਕੋਈ ਇਹੋ ਜਿਹੀ ਗੱਲ ਨਹੀਂ, ਬਾਹਲਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਉਹ ਜਿੰਨਾ ਕੁ ਇਹਦਾ ਨੁਕਸਾਨ ਹੁੰਦਾ ਉਨੇ ਕੁ ਇਹਦੀ ਖਾਦ ਬਣਦੀ ਆ, ਦੇਸੀ ਰੂੜੀ ਬਣਦੀ ਆ। ਦੇਖੋ ਤੁਸੀਂ, ਊਂ ਤਾਂ ਹੁਣ ਰੂੜੀਆਂ ਆਪਣੇ ਤੋਂ ਇੰਨੀਆਂ ਖਾਦਾਂ ਖੇਤਾਂ 'ਚ ਪੈਂਦੀਆਂ ਨਹੀਂ, ਕਿਉਂਕਿ ਪਸ਼ੂਆਂ ਦੀ ਵੀ ਬਹੁਤ ਕਮੀ ਆਈ ਹੋਈ ਹੈ ਅਤੇ ਰੂੜੀਆਂ ਮਹਿੰਗੀਆਂ ਪੈਂਦੀਆਂ ਨੇ। ਔਰ ਮੈਨੂੰ ਸਰਕਾਰ ਵੱਲੋਂ ਵੀ ਅਤੇ ਸਨਮਾਨਿਤ ਕੀਤਾ ਗਿਆ, ਖੇਤੀਬਾੜੀ ਵਿਭਾਗ ਬੁਢਲਾਡਾ, ਜ਼ਿਲ੍ਹਾ ਮਾਨਸਾ ਸਾਡਾ, ਉਹਨਾਂ ਵੱਲੋਂ ਵੀ ਮੇਰਾ ਸਨਮਾਨ ਕੀਤਾ ਗਿਆ। ਸਨਮਾਨ ਕਰਨਾ ਚੰਗੀ ਗੱਲ ਆ, ਜਿਹੜਾ ਕੋਈ ਵਧੀਆ ਉਪਰਾਲਾ ਕਰਦਾ ਸਮਾਜ ਵਾਸਤੇ, ਵਾਤਾਵਰਨ ਵਾਸਤੇ, ਉਹਨੂੰ ਸਨਮਾਨਿਤ ਕਰਨਾ ਚਾਹੀਦਾ ਤਾਂ ਕਿ ਹੋਰ ਵੀ ਲੋਕ ਇਸ ਤੋਂ ਉਤਸ਼ਾਹਿਤ ਹੋ ਕੇ ਇਸ ਪਾਸੇ ਵੱਲ ਨੂੰ ਆਉਣ। ਅਤੇ ਅੱਜ ਤੁਹਾਨੂੰ ਹੁਣ ਦਿਖਾਉਂਦੇ ਹਾਂ ਬਿਜਾਈ ਕਿਵੇਂ ਹੁੰਦੀ ਆ। ਕੁਛ ਕਿੱਲੇ ਮੇਰੇ ਨੇ ਉੱਗੇ ਵੀ ਹੋਏ ਨੇ, ਅੱਜ ਮੈਂ ਦੂਰ ਆ ਉਹਨਾਂ ਤੋਂ। ਅਤੇ ਆਹ ਤਿੰਨ ਕੁ ਚਾਰ ਦਿਨ ਹੋਏ ਨੇ ਇਹਨੂੰ ਬੀਜੀ ਨੂੰ। ਆਹ ਦੇਖੋ, ਬਿਜਾਈ ਬਹੁਤ ਵਧੀਆ ਹੋਈ ਹੋਈ ਆ। ਸਫਾਈ ਆ ਜਿਹੜੀ ਕਿਸਾਨ ਕਹਿੰਦੇ ਸੀਗੇ ਬਈ ਸਿਆੜ ਚਾਹੀਦੇ ਨੇ ਕੱਢਣੇ, ਆਹ ਸਿਆੜ ਨਿਕਲੇ ਹੋਏ ਨੇ। ਉਹ ਟਰੈਕਟਰ ਬੀਜ ਰਿਹਾ। ਬਦਲਾਅ ਆ ਰਿਹਾ ਕੁਛ ਦੇਖ ਕੇ ਹੁਣ ਲੋਕਾਂ ਨੂੰ ਹੋਇਆ ਹੋਇਆ ਵੀ ਅੱਗ ਦਾ ਰੁਝਾਨ ਘੱਟ ਰਿਹਾ। ਸਾਡੇ ਗੁਆਂਢੀ ਨੇ, ਇਹਨਾਂ ਨੇ ਪਹਿਲਾਂ ਗੱਠਾਂ ਬਣਵਾਈਆਂ ਅਤੇ ਹੁਣ ਡਰਿੱਲ ਨਾਲ ਬੀਜ ਰਹੇ ਨੇ ਇਹ। ਇਹ ਵੀ ਵਧੀਆ ਉਪਰਾਲਾ, ਕੋਈ ਗੱਠਾਂ ਬਣਾਉਂਦਾ ਉਹਦੇ ਨਾਲ ਵੀ ਅੱਗ 'ਤੇ ਕਾਬੂ ਪਾਇਆ ਜਾਂਦਾ, ਅਤੇ ਕੋਈ ਸੁਪਰ ਸੀਡਰ ਨਾਲ ਬਹੁਤ ਬਿਜਾਈ ਹੋ ਹੋ ਰਹੀ ਹੈ ਹੁਣ ਇਸ ਵਾਰ, ਕਿਉਂਕਿ ਤਕਨੀਕ ਵਧੀਆ ਆਉਣ ਕਰਕੇ ਲੋਕਾਂ ਨੂੰ ਬਿਜਾਈ ਪਸੰਦ ਆਈ ਆ ਇਹ। ਆਹ ਦੇਖੋ, ਜੇ ਤੁਹਾਨੂੰ ਵੀ ਸਾਡਾ ਇਹ ਉਪਰਾਲਾ ਵਧੀਆ ਲੱਗਿਆ ਹੋਵੇ ਸਮਾਜ ਵਾਤਾਵਰਨ ਨਾਲ ਸੰਬੰਧਿਤ, ਜੇ ਤੁਹਾਨੂੰ ਲੱਗਦਾ ਵੀ ਅਸੀਂ ਵਧੀਆ ਕੰਮ ਕੀਤਾ ਸਤਾਰਾਂ ਅਠਾਰਾਂ ਸਾਲ ਤੋਂ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਸਾਡਾ ਨਵਾਂ ਨਵਾਂ ਬਣਿਆ, ਇਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡਾ ਹੌਸਲਾ ਵਧੇ ਅਤੇ ਅਸੀਂ ਵਾਤਾਵਰਨ ਨਾਲ ਸੰਬੰਧਿਤ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਡੇ ਚੈਨਲ ਦਾ ਮੇਨ ਮਕਸਦ ਆ ਵਾਤਾਵਰਨ, ਧਰਮ, ਸਿਹਤ, ਸਮਾਜ ਪ੍ਰਤੀ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਉਜਾਗਰ ਕਰਕੇ ਸਰਕਾਰ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਪੇਸ਼ ਕਰਨਾ।
ਤੇ ਆਹ ਦੇਖੋ, ਬਿਜਾਈ ਕੀਤੀ ਗਈ ਹੈ। ਬਿਜਾਈ 'ਚ ਕੋਈ ਕਮੀ ਨਹੀਂ ਹੈਗੀ। ਫੁੱਲ ਪਰਾਲੀ ਸੀ ਇਹ, ਪੂਰਾ ਝਾੜ ਨਿਕਲਿਆ ਝੋਨੇ ਦਾ। ਆਹ ਸਿਆੜ ਦੇਖੋ ਕਿੰਨੇ ਵਧੀਆ ਬਣੇ ਨੇ। ਆਓ ਤੁਹਾਨੂੰ ਪਰਾਲੀ ਦਿਖਾਉਂਦੇ ਆ। ਮੇਰੇ ਕੋਲ ਸਤਾ ਸਤਾਰਾਂ ਕਿੱਲਿਆਂ ਦੀ ਖੇਤੀ ਕਰਦਾ ਮੈਂ, ਤੇ ਹਰ ਸਾਲ ਮੈਂ ਸਾਰਾ ਕੁਝ ਵਿੱਚ ਹੀ ਵਾਹੁੰਦਾ। ਇਹਦੇ ਨਾਲ ਜ਼ਮੀਨ ਵੀ ਰੇਸ਼ਮ ਵਾਲੀ ਵਰਗੀ ਬਣੀ ਪਈ ਆ। ਡਲਿਆਂ ਦੇ ਉੱਤੇ ਪੈਰ ਧਰਦੇ ਆ ਤਾਂ ਡਲੇ ਐਂ ਟੁੱਟ ਜਾਂਦੇ ਨੇ, ਭੁਰ ਜਾਂਦੇ ਨੇ। ਕੋਈ ਐਂ ਨਹੀਂ ਹੈਗਾ ਵੀ ਪੈਰਾਂ 'ਚ ਖੁੱਭਣਗੇ। ਕੋਈ ਸਖਤਾਈ ਸਾਰੀ ਖਤਮ ਹੋ ਗਈ ਜ਼ਮੀਨ ਦੀ। ਕਿਸਾਨ ਵੀਰਾਂ ਦਾ ਇੱਕ ਉਲਾਂਭਾ ਜ਼ਰੂਰ ਹੈਗਾ ਬਈ ਫੈਕਟਰੀਆਂ ਤੇ ਸਰਕਾਰ ਸ਼ਿਕੰਜਾ ਨਹੀਂ ਕੱਸਦੀ, ਫੈਕਟਰੀਆਂ ਵੀ ਪ੍ਰਦੂਸ਼ਣ ਕਰਦੀਆਂ ਨੇ। ਕਿਸਾਨਾਂ ਦਾ ਉਲਾਂਭਾ ਬਿਲਕੁਲ ਜਾਇਜ਼ ਆ ਉਹ। ਚਲੋ ਆਪਾਂ ਇਸ ਉਲਾਂਭੇ ਤੋਂ ਪਾਸੇ ਹੋਈਏ ਤੇ ਲੋਕ ਆਪਾਂ ਨੂੰ ਜ਼ਿੰਮੇਦਾਰ ਨਾ ਸਮਝਣ। ਹੌਲੀ ਹੌਲੀ ਕਿਸਾ ਫੈਕਟਰੀਆਂ ਕਾਰਖਾਨੇ ਵਾਲੇ ਵੀ ਸਮਝਣਗੇ ਵੀ ਧਰਤੀ ਤਾਂ ਇਹ ਵੀ ਉਹਨਾਂ ਦੀ ਉਨੀ ਹੋਈ ਆ ਜਿੰਨੀ ਆਪਣੀ ਆ। ਉਹ ਵੀ ਸੋਚਣਗੇ ਵੀ ਇਹਦੇ ਨਾਲ ਵਾਤਾਵਰਨ ਦਾ ਨੁਕਸਾਨ ਹੋ ਰਿਹਾ ਤੇ ਬਿਮਾਰੀਆਂ ਦਾ ਘਰ ਬਣ ਰਿਹਾ। ਉਹ ਵੀ ਕੁਦਰਤ ਨਾਲ ਪਿਆਰ ਕਰਨਗੇ, ਕਿਸੇ ਦਿਨ ਜੁੜਨਗੇ ਆਪਣੇ ਨਾਲ। ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਵੈਸੇ ਤਾਂ ਇਸ ਵਾਰ ਅੱਗ ਬਹੁਤ ਘੱਟ ਲੱਗੀ ਆ, ਪਰ ਅੱਗੇ ਤੋਂ ਇਹ ਵੀ ਨਾ ਲੱਗੇ, ਕਿਉਂਕਿ ਇਹਦਾ ਆਪਾਂ ਨੂੰ ਨੁਕਸਾਨ ਕੋਈ ਨਹੀਂ, ਫਾਇਦਾ ਹੀ ਫਾਇਦਾ। ਦੇਖੋ ਕਿੱਡੀ ਕਿੱਡੀ ਪਰਾਲੀ ਆ, ਆਹ ਪਰਾਲੀ ਪਈ ਆ, ਆਹ ਕਰਚੇ ਖੜੇ ਨੇ। ਕਿੰਨੀ ਖਾਦ ਬਣੂਗੀ ਇਸ ਦੀ ਤੇ ਕਿੰਨਾ ਫਾਇਦਾ ਹੋਊਗਾ ਇਹਦਾ। ਆਪਾਂ ਯੂਰੀਆ ਲੈ ਲੈ ਪਾਈ ਜਾਂਦੇ ਆ। ਅੱਜ ਵਾਸਤੇ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ।